ਇਹ ਅਵਸਥਾ ਤੇ ਕਿਵੇਂ ਪਹੁੰਚੂ ਬੰਦਾ ਜਦੋਂ ਤੁਸੀਂ ਕੋਈ ਚੀਜ਼ ਸਟਾਰਟ ਕਰਦੇ ਹੋ?
ਜੀ।
ਅੱਜ ਭਾਰ ਘਟਾਉਣਾ ਹੈ, ਪਹਿਲੇ ਦਿਨ ਜਿਮ ਜਾਣਾ ਹੈ ਤਾਂ ਬੜਾ ਔਖਾ ਲੱਗਣਾ ਹੈ।
ਜੀ।
ਮਹੀਨਾ, ਦੋ ਮਹੀਨੇ, ਸਾਲ ਬਾਅਦ ਸ਼ਾਇਦ ਜਿਹੜਾ ਪੰਜ ਕਿਲੋ ਦਾ ਡੰਬਲ ਚੱਕਿਆ ਜਾਂਦਾ ਸੀ ਉਹ ਤੁਸੀਂ ਪੰਜਾਹ ਕਿਲੋ ਵੀ ਚੱਕ ਸਕੋ।
ਹਾਂਜੀ। ਜੀ।
ਪਰ ਉਹ ਉੱਠਣਾ, ਪ੍ਰਪੇਅਰ ਕਰਨਾ, ਪਹਿਲੇ ਦਿਨ ਉੱਥੋਂ ਤੱਕ ਜਾਣਾ, ਉਸ ਅਵਸਥਾ ਤੇ ਕਿਵੇਂ ਮਨੁੱਖ ਪਹੁੰਚੂਗਾ?
ਜੀ। ਦੇਖੋ, ਇੱਕ ਤਾਂ ਹੈ ਤਾਂ ਇਹ ਕਿਰਪਾ ਦੇ ਨਾਲ ਹੀ ਹੁੰਦਾ ਸਾਰਾ ਕੁਝ, ਪਰ ਮੈਨੂੰ ਲੱਗਦਾ ਹੈ ਕਿ ਉੱਦਮ ਕਰਨਾ ਸਾਡਾ ਫ਼ਰਜ਼ ਹੈ। ਉੱਦਮ ਕਰੋ ਕਰਾਵੋ ਠਾਕੁਰ ਪੇਖਤ ਸਾਧੂ ਸੰਗ ਜਾਂ ਉੱਦਮ ਕਰੇਂਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਮੂਲ। ਉੱਦਮ ਦੀ ਗੱਲ ਮਹਾਰਾਜ ਕਹਿੰਦੇ ਵੀ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਇੱਕ ਕਦਮ, ਹਾਂ, ਸਤਿਗੁਰ ਕੋਟ ਪੈਂਡਾ ਅੱਗੇ ਹੋਏ।
ਸਤਿਗੁਰ ਕੋ
ਤਾਂ ਜਿਹੜਾ ਇੱਕ ਕਦਮ ਚੱਲਣਾ ਹੈ ਜਾਂ ਉੱਦਮ ਕਰਨਾ, ਕਮਾਉਣਾ, ਇਹ ਤਾਂ ਜਿਸ ਨੂੰ ਸੋਝੀ ਆਉਂਦੀ ਹੈ ਉਹ ਪੱਟਦਾ, ਤੇ ਪੱਟਣਾ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ।
ਆਗੇ ਹੋ।
ਜਿੱਦਾਂ ਤੁਸੀਂ ਕਿਹਾ ਕਿ ਜਿਮ ਜਾਂਦਾ ਬੰਦਾ, ਪਰ ਸਾਡੀ ਤਰਾਸਦੀ ਹੈ ਕਿ ਅਸੀਂ ਇੱਕ ਕਦਮ ਪੱਟ ਕੇ ਜਾਂ ਥੋੜ੍ਹਾ ਜਿਹਾ ਉੱਦਮ ਕਰਕੇ ਸਾਨੂੰ ਇਹ ਲੱਗਣ ਲੱਗ ਜਾਂਦਾ ਕਿ ਦੂਜੇ ਦਿਨ ਅਸੀਂ ਡੌਲੇ ਦੇਖਦੇ ਹਾਂ ਨਾ ਜਿਮ 'ਚ ਜਾ ਕੇ ਵੀ ਬਣੇ ਨਹੀਂ ਆ ਯਾਰ, ਕੋਈ ਗੱਲ ਮਜ਼ਾ ਨਹੀਂ ਹੈ। ਉਹ ਵਾਕਈ ਇਹ ਗੱਲ ਹੈ ਕਿ ਕੰਸਿਸਟੈਂਸੀ ਜਾਂ ਜਿਹੜੀ persistence is the key to success. ਕੋਈ ਵੀ ਕੰਮ ਕਰਨਾ, ਜਿਵੇਂ ਹੁਣ ਤੁਸੀਂ ਵੀ ਇੰਟਰਵਿਊ ਕਰਦੇ ਹੋ, ਆਪਾਂ ਗੱਲ ਕਰਦੇ ਸੀ, ਤੁਸੀਂ ਤੁਹਾਡਾ ਇਹ ਰੋਜ਼ ਦਾ ਹੀ ਹੈ, ਤੁਹਾਡੀ ਪਰਸਿਸਟੈਂਸ ਹੀ ਤੁਹਾਡੀ ਸਕਸੈਸ ਤੈਅ ਕਰਦੀ ਹੈ। ਜੇ ਤੁਸੀਂ ਇੱਕ ਦਿਨ ਕਰਕੇ ਛੱਡ ਦਿੰਦੇ ਹੋ ਤਾਂ ਮੈਨੂੰ ਲੱਗਦਾ ਕਿ ਉਹਦਾ ਫਿਰ ਲਾਭ ਨਹੀਂ ਹੁੰਦਾ ਤੇ ਅਸੀਂ ਉਹਦਾ ਫਿਰ ਅਸਰ ਜਾਂ ਉਹਦਾ ਜਿਹੜਾ ਫਲ ਹੈ ਉਹਦੀ ਅਸੀਂ ਆਸ ਨਾ ਰੱਖੀਏ ਤਾਂ ਬਿਹਤਰ ਹੈ, ਕਿਉਂਕਿ ਇਹ ਚੀਜ਼ ਜਿਹੜੀ ਹੈ ਲਗਾਤਾਰਤਾ, ਨਿਰੰਤਰਤਾ ਹੋਵੇ।